ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜੋ ਅੱਜ ਆਪਾਂ ਵਿਚਾਰ ਕਰ ਰਹੇ ਹਾਂ, ਆਪ ਜੀ ਜ਼ਰੂਰ ਇਸ ਵਿਚਾਰ ਤੇ ਗੌਰ ਕਰਨੀ ਜੀ। ਆਪ ਜੀ ਵੀ ਦੇਖਦੇ ਹੋਵੋਗੇ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਚੈਨਲਸ ਇਸ ਤਰ੍ਹਾਂ ਨੇ ਜਿਨ੍ਹਾਂ ਦੇ ਉੱਪਰ ਕਰਾਮਾਤ ਦੀ ਗੱਲ ਕਰਕੇ ਜਾਂ ਇਸ ਤਰ੍ਹਾਂ ਕਿ ਕਿਹਾ ਜਾਂਦਾ ਹੈ ਕਿ ਕਿਸੇ ਵੀ ਵੀਰ ਭੈਣ ਦਾ ਕਿ ਇਹਨਾਂ ਦਾ ਦਸਮ ਦੁਆਰ ਖੁੱਲ੍ਹ ਗਿਆ ਹੈ ਅਤੇ ਇਹਨਾਂ ਨੇ ਇਹ ਦੇਖ ਲਿਆ ਹੈ ਜਾਂ ਇਹਨਾਂ ਨੂੰ ਉਹ ਅਨੁਭਵ ਹੋ ਗਿਆ ਹੈ। ਫਿਰ ਜਿਹੜੇ ਇਸ ਤਰ੍ਹਾਂ ਦੀਆਂ ਆਡੀਓ ਜਾਂ ਵੀਡੀਓ ਬਣੀਆਂ ਨੇ, ਉਹਨਾਂ ਦੇ ਫਿਰ ਵਿਊਜ਼ ਵੀ ਬਹੁਤ ਬਣਦੇ ਨੇ, ਕਿਉਂਕਿ ਜਦੋਂ ਤੱਕ ਸਾਨੂੰ ਸੱਚ ਦਾ ਪਤਾ ਨਹੀਂ ਹੁੰਦਾ, ਅਸੀਂ ਭਟਕ ਜਾਂਦੇ ਹਾਂ। ਅਸੀਂ ਕਿਤੋਂ ਕੋਈ ਜਾਦੂ ਕਰਾਮਾਤ ਦੇ ਨਾਲ ਕੋਈ ਚੀਜ਼ ਹੋਣੀ ਦੇਖਣੀ ਚਾਹੁੰਦੇ ਹਾਂ, ਸੋਚਦੇ ਹਾਂ ਕਿ ਇਹ ਸੱਚ ਹੈ। ਆਪ ਜੀ ਵਿੱਚੋਂ ਜਿਨ੍ਹਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪ ਪੜ੍ਹਿਆ ਹੈ, ਪਾਠ ਨੂੰ ਵਿਚਾਰਿਆ ਹੈ, ਆਪ ਜੀ ਇਸ ਝੂਠ ਨੂੰ ਸੱਚ ਕਦੇ ਨਹੀਂ ਸਮਝੋਗੇ, ਅਗਰ ਆਪ ਨੇ ਬਾਣੀ ਨੂੰ ਸਮਝਿਆ ਹੈ ਪਰਮੇਸ਼ਰ ਜੀ ਦੀ ਬਖਸ਼ਿਸ਼ ਸਦਕਾ। ਪਰ ਅੱਸੀ ਪ੍ਰਤੀਸ਼ਤ ਸਿੱਖੀ ਬਾਰੇ, ਗੁਰਮਤਿ ਬਾਰੇ ਜੋ ਆਡੀਓ ਵੀਡੀਓ ਬਣਾਈਆਂ ਜਾਂਦੀਆਂ ਨੇ, ਉਹਨਾਂ ਵਿੱਚ ਇਹ ਪ੍ਰਚਾਰ ਬਹੁਤ ਜ਼ਿਆਦਾ ਕੀਤਾ ਜਾਂਦਾ ਹੈ ਕਿ ਇਹਨਾਂ ਦੇ ਨਾਲ ਇਹ ਅਨੁਭਵ ਹੋਏ ਨੇ, ਇਹ ਜਿਸ ਤਰ੍ਹਾਂ ਕਰਾਮਾਤੀ ਢੰਗ ਦੇ ਨਾਲ। ਸੱਚ ਜਾਣਿਓ, ਇਹ ਇੱਕ ਸੌ ਇੱਕ ਪ੍ਰਤੀਸ਼ਤ ਝੂਠ ਨੇ। ਜਦੋਂ ਵੀ ਜੀਵਨ ਦੇ ਵਿੱਚ ਅਰਦਾਸ ਕਰਦੀ ਹਾਂ ਕਿ ਪਰਮੇਸ਼ਰ ਜੀ ਆਪ ਜੀ ਨੂੰ ਜ਼ਰੂਰ ਆਪਣੀ ਅਨੁਭਵਤਾ ਬਖਸ਼ਣ, ਜਦੋਂ ਵੀ ਜ਼ਿੰਦਗੀ ਦੇ ਕਿਸੇ ਮੋੜ 'ਤੇ ਆਪ ਜੀ ਦੇ ਨਾਲ ਇਹ ਅਨੁਭਵਤਾ ਹੁੰਦੀ ਹੈ ਪਰਮੇਸ਼ਰ ਜੀ ਦੀ, ਤਾਂ ਆਪ ਸਮਝ ਜਾਓਗੇ ਇਹ ਸਭ ਝੂਠ ਹੈ, ਸਭ ਝੂਠ ਹੈ, ਸਰਾਸਰ ਝੂਠ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਹੋਇਆ ਕਿ ਤੁਹਾਡਾ ਦਸਮ ਦਵਾਰ ਇਸ ਤਰ੍ਹਾਂ ਖੁੱਲ੍ਹਦਾ ਹੈ। ਇਹ ਨਿਸ਼ਾਨੀਆਂ ਨੇ ਕਿ ਤੁਹਾਨੂੰ ਕੋਈ ਲਾਈਟ ਦਿਸ ਗਈ ਹੈ ਜਾਂ ਫਿਰ ਤੁਸੀਂ ਪਤਾ ਨਹੀਂ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਕਹਾਣੀਆਂ ਜਿਸ ਤਰ੍ਹਾਂ ਪਾਈਆਂ ਜਾ ਰਹੀਆਂ ਨੇ।
ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਆਪ ਦੱਸਦੇ ਨੇ ਕਿ ਜਦੋਂ ਪਰਮੇਸ਼ਰ ਦੀ ਮਿਹਰ ਹੁੰਦੀ ਆ, ਹਿਰਦੇ ਵਿੱਚ ਨਾਮ ਟਿਕਦਾ, ਅਨਹਦ ਨਾਦ ਸੁਣਦੇ ਨੇ, ਨਾਮ ਰਸ ਆਉਂਦਾ, ਪਰਮੇਸ਼ਰ ਜੀ ਨਾਲ ਮਿਲਾਪ ਹੁੰਦਾ, ਚੌਥੇ ਪਦ ਦੀ ਪ੍ਰਾਪਤੀ ਹੁੰਦੀ ਆ, ਮੁਕਤੀ ਮਿਲ ਜਾਂਦੀ ਆ, ਜੀਵਦਿਆਂ ਮੁਕਤ ਜੀਵਨ ਹੋ ਜਾਂਦਾ, ਕਿ ਉਹਦੀਆਂ ਕੀ ਨਿਸ਼ਾਨੀਆਂ ਨੇ। ਨਿਸ਼ਾਨੀਆਂ ਇਹ ਨੇ ਕਿ ਜੀਵ ਦਾ ਮਨ ਨਿਰਮਲ ਹੋ ਜਾਂਦਾ, ਉਹਦੀ ਸੋਚ ਬਦਲ ਜਾਂਦੀ ਆ, ਉਹ ਸੰਸਾਰ ਵਿੱਚ ਰਹਿੰਦਾ ਹੋਇਆ ਨਿਰੰਕਾਰ ਨਾਲ ਜੁੜ ਜਾਂਦਾ। ਜੀਵ ਦਾ ਸਿਰਫ ਸੰਸਾਰ ਵਿੱਚ ਰਹਿਣਾ ਹੁੰਦਾ ਹੈ, ਪਰ ਉਸ ਦਾ ਅੰਦਰਲਾ ਨਿਰੰਕਾਰ ਨਾਲ ਜੁੜ ਜਾਂਦਾ। ਕੋਈ ਦੇਖਣ ਵਾਲੇ ਨੂੰ ਉੱਪਰੋਂ ਉਹ ਪਹਿਲਾਂ ਵਾਲਾ ਵਿਅਕਤੀ ਦਿਸਦਾ, ਪਹਿਰਾਵਾ ਬਦਲ ਹੋ ਸਕਦਾ, ਪਰ ਦੂਸਰਾ ਇਨਸਾਨ ਜਿਹੜਾ ਆਪ ਉਸ ਅਨੁਭਵਤਾ ਨੂੰ ਅਨੁਭਵ ਕਰ ਚੁੱਕਿਆ, ਜਿਸ 'ਤੇ ਪਰਮੇਸ਼ਰ ਜੀ ਨੇ ਰਹਿਮਤ ਕਰ ਦਿੱਤੀ ਆ, ਉਹ ਪਹਿਚਾਣ ਸਕਦਾ ਹੈ ਕਿ ਹਾਂ, ਇਹਦੇ 'ਤੇ ਬਖਸ਼ਿਸ਼ ਹੈ, ਇਹਨੇ ਕੁਛ ਰਸ ਮਾਣਿਆ ਹੈ। ਇਹ ਗੱਲਾਂ ਕਰਨ ਦੀਆਂ ਨਹੀਂ ਹੈ, ਜ਼ੁਬਾਨੀ ਕਲਾਮੀ ਅਸੀਂ ਇਹਨੂੰ ਦੱਸ ਨਹੀਂ ਸਕਦੇ। ਜਦੋਂ ਅੰਦਰ ਇਹ ਵਾਪਰਦਾ ਫਿਰ ਪਤਾ ਲੱਗਦਾ ਕਿਸ ਤਰ੍ਹਾਂ ਫਿਰ ਅੰਦਰੋਂ ਜੀਵਨ ਬਦਲ ਹੋ ਜਾਂਦਾ, ਕਿਸ ਤਰ੍ਹਾਂ ਦੁਨੀਆ ਬਦਲ ਜਾਂਦੀ ਹੈ, ਜਦ ਕਿ ਦੁਨੀਆ ਉਹੀ ਹੁੰਦੀ ਆ, ਪਰ ਦੁਨੀਆ ਦੀ ਅਸਲੀਅਤ ਪਤਾ ਲੱਗ ਜਾਂਦੀ ਆ ਕਿ ਇਹ ਦੁਨੀਆ ਹੈ ਕੀ। ਪਰਮੇਸ਼ਰ ਤੋਂ ਬਿਨਾਂ ਹੋਰ ਕਿਸੇ 'ਤੇ ਭਰੋਸਾ ਨਹੀਂ ਰਹਿੰਦਾ। ਪਤਾ ਲੱਗ ਜਾਂਦਾ ਕਿ ਜੋ ਕੁਛ ਕਰ ਰਿਹਾ ਉਹ ਪਰਮੇਸ਼ਰ ਆਪ ਕਰ ਰਿਹਾ, ਸਿਰਫ ਕਹਿਣ ਮਾਤਰ ਨਹੀਂ, ਇਹਦੀ ਇਹ ਅੰਦਰੋਂ ਅਨੁਭਵ ਹੋ ਜਾਂਦੀ ਹੈ ਚੀਜ਼, ਇਹ ਪ੍ਰਤੱਖ ਦਿਸ ਜਾਂਦੀ ਹੈ ਚੀਜ਼ ਅੰਦਰ ਖਾਤੇ ਕਿ ਜੋ ਕੁਛ ਹੋ ਰਿਹਾ ਪਰਮੇਸ਼ਰ ਤੋਂ ਹੋ ਰਿਹਾ। ਛੋਟੀ ਤੋਂ ਛੋਟੀ ਤੇ ਵੱਡੀ ਤੋਂ ਵੱਡੀ ਚੀਜ਼, ਹਰ ਇੱਕ ਚੀਜ਼।
ਉੱਥੇ ਫਿਰ ਸਿਰਫ ਕਹਿਣ ਦੀ ਗੱਲ ਨਹੀਂ ਰਹਿੰਦੀ, ਉੱਥੇ ਅੰਦਰ ਸਭ ਪ੍ਰਤੱਖ ਪ੍ਰਤੀਤ ਹੋ ਜਾਂਦੀ ਆ। ਬਹੁਤ ਮਨ ਨੂੰ ਦੁੱਖ ਹੁੰਦਾ ਜਦੋਂ ਸਿੱਖੀ ਦੇ ਨਾਂ 'ਤੇ, ਗੁਰਮਤਿ ਦੇ ਨਾਂ 'ਤੇ ਇਸ ਤਰ੍ਹਾਂ ਦੀਆਂ ਵੀਡੀਓ, ਆਡੀਓ ਦੇਖਣ ਨੂੰ, ਸੁਣਨ ਨੂੰ ਮਿਲਦੀਆਂ ਨੇ ਕਿ ਕਿਸ ਤਰ੍ਹਾਂ ਮਤਲਬ ਝੂਠ 'ਤੇ ਝੂਠ, ਕਿਸ ਤਰ੍ਹਾਂ ਦੇ ਪ੍ਰਚਾਰ ਚੱਲ ਰਹੇ ਨੇ ਅਤੇ ਸੁਣਨ ਵਾਲੇ ਵੀ ਵਿਚਾਰੇ ਪਤਾ ਨਹੀਂ ਤੇ ਇਸ ਤਰ੍ਹਾਂ ਹੈ ਕਿ ਅਜੇ ਸੋਝੀ ਨਹੀਂ ਆਈ ਹੈ ਕਿ ਸੁਣਨ ਨੂੰ ਵੀ ਸਾਰੇ ਉੱਧਰ ਨੂੰ ਭੱਜਦੇ ਨੇ। ਫਿਰ ਇਹ ਦੇਖਿਆ ਜਾਂਦਾ ਕਿ ਕਿੰਨ ਕਿੰਨਾ ਮਤਲਬ ਸਾਡੇ ਵਿੱਚ ਅੰਧ ਵਿਸ਼ਵਾਸ ਹੈ। ਫਿਰ ਇਹ ਖਿਆਲ ਆਉਂਦਾ ਕਿ ਜਿਸ ਵਕਤ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਹੋਇਆ ਅਤੇ ਉਸ ਵਕਤ ਕਹਿੰਦੇ ਸੀ ਕਿ ਦੁਨੀਆ ਅੰਧ ਵਿਸ਼ਵਾਸ ਵਿੱਚ ਹੈ, ਅੱਜ ਵੀ ਦੁਨੀਆ ਅੰਧ ਵਿਸ਼ਵਾਸ ਵਿੱਚ ਹੈ। ਪਾਤਸ਼ਾਹ ਦੇ ਸਮਝਾਉਣ ਦੇ ਬਾਵਜੂਦ ਵੀ ਦੁਨੀਆ ਅੰਧ ਵਿਸ਼ਵਾਸ ਚੋਂ ਨਿਕਲ ਨਹੀਂ ਰਹੀ। ਗੁਰਬਾਣੀ ਕੀ ਕਹਿ ਰਹੀ ਹੈ, ਪਾਤਸ਼ਾਹ ਸਾਨੂੰ ਕੀ ਉਪਦੇਸ਼ ਦੇ ਰਹੇ ਨੇ, ਪਾਤਸ਼ਾਹ ਸਾਨੂੰ ਸਮਝਾ ਰਹੇ ਨੇ ਕਿ ਉਸ ਪਰਮੇਸ਼ਰ ਦੇ ਨਾਲ ਮਿਲਣ ਦੇ ਲਈ ਕੀ ਕਰਨਾ ਹੈ ਅਤੇ ਜਦੋਂ ਅਸੀਂ ਉਹ ਕਰਦੇ ਹਾਂ ਤਾਂ ਕੀ ਵਾਪਰਦਾ ਹੈ, ਕਿਸ ਤਰ੍ਹਾਂ ਹਿਰਦਾ ਨਿਰਮਲ ਹੁੰਦਾ ਹੈ, ਕਿਸ ਤਰ੍ਹਾਂ ਸਮਾਈ ਹੋ ਜਾਂਦੀ ਹੈ। ਅਸੀਂ ਉਹਨਾਂ ਗੱਲਾਂ ਵੱਲ ਜਾਂਦੇ ਹੀ ਨਹੀਂ। ਅਸੀਂ ਬਸ ਕੁਛ ਕਰਾਮਾਤ ਹੋਏ, ਕਰਾਮਾਤ ਸੁਣੀਏ ਕਿ ਇਹ ਹੋ ਗਿਆ, ਬਸ ਅਸੀਂ ਉਹਨਾਂ ਗੱਲਾਂ ਨੂੰ ਸੱਚ ਸਮਝ ਰਹੇ ਹਾਂ, ਜਦੋਂ ਕਿ ਉਹ ਸਰਾਸਰ ਝੂਠ ਨੇ। ਪਾਤਸ਼ਾਹ ਨੇ ਤੇ ਬਾਣੀ 'ਚ ਕਿਹਾ ਹੈ ਨਾ ਕਿ ਇਹ ਤੇ ਗੂੰਗੇ ਦੀ ਮਠਿਆਈ ਹੈ, ਜਿਹਨੇ ਇਹ ਰਸ ਚੱਖਿਆ ਉਹ ਬਿਆਨ ਨਹੀਂ ਕਰ ਸਕਦਾ, ਜੋ ਕਰ ਰਿਹਾ ਬਿਆਨ ਉਹ ਝੂਠਾ ਹੈ। ਇਹ ਰਸ ਬਿਆਨ ਨਹੀਂ ਹੋ ਸਕਦੇ, ਇਹ ਅਨੁਭਵਤਾ ਬਿਆਨ ਨਹੀਂ ਹੋ ਸਕਦੀ, ਇਹ ਸਿਰਫ ਮਾਣੀ ਹੀ ਜਾ ਸਕਦੀ ਹੈ। ਆਪਾਂ ਕਮੈਂਟ ਸੈਕਸ਼ਨ ਦੇ ਵਿੱਚ ਇੱਕ ਬੇਟੇ ਦੀ ਇੰਟਰਵਿਊ ਦੀ ਵੀਡੀਓ ਪਾਵਾਂਗੇ, ਜਿਸ ਨੂੰ ਸੁਣ ਕੇ ਕੱਲ੍ਹ ਦਾਸੀ ਦੇ ਮਨ ਵਿੱਚ ਪਰਮੇਸ਼ਰ ਜੀ ਨੇ ਅੱਜ ਵਾਲੀ ਇਹ ਵੀਡੀਓ ਬਣਾਉਣ ਦੇ ਲਈ ਪ੍ਰੇਰਨਾ ਕੀਤੀ। ਉਹ ਇੰਟਰਵਿਊ ਕਰਨ ਵਾਲਾ ਵੀਰ ਇੱਕ ਦੋ ਵਾਰ ਪੁੱਛਦਾ ਕਿ ਹੋਰ ਮਤਲਬ ਤੁਹਾਨੂੰ ਕੀ ਮਹਿਸੂਸ ਹੋਇਆ, ਕਿ ਤੁਹਾਡੇ ਨਾਲ ਕੋਈ ਕਰਾਮਾਤ ਹੋਈ, ਕਿਉਂਕਿ ਉਹਨਾਂ ਨੇ ਆਪਦੇ ਚੈਨਲ 'ਤੇ ਇਸ ਤਰ੍ਹਾਂ ਦੀਆਂ ਕਾਫੀ ਬਣਾਈਆਂ ਹੋਈਆਂ ਨੇ ਕਰਾਮਾਤ ਦੀਆਂ ਜਾਂ ਬੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ।
ਦਾਸੀ ਨੇ ਉਹ ਸੁਣੀਆਂ ਨਹੀਂ, ਬਸ ਫੋਟੋ ਦੇਖ ਕੇ ਅੰਦਾਜ਼ਾ ਲੱਗ ਗਿਆ ਉੱਪਰੋਂ। ਪਰ ਇਸ ਬੇਟੇ ਦੀ ਜੋ ਹੈ, ਇਸ ਬੇਟੇ ਤੇ ਵਾਕਈ ਵਿੱਚ ਪਰਮੇਸ਼ਰ ਜੀ ਦੀ ਬਖਸ਼ਿਸ਼ ਹੋਈ ਆ, ਉਹਦਾ ਜੀਵਨ ਬਦਲ ਗਿਆ, ਹੋਰ ਬਦਲਦਾ ਜਾਏਗਾ। ਜੇ ਪਰਮੇਸ਼ਰ ਜੀ ਦੀ ਬਖਸ਼ਿਸ਼ ਸਦਕਾ ਇਸ ਰਸਤੇ ਤੇ ਚੱਲਿਆ ਹੈ, ਚੱਲਦਾ ਜਾਏਗਾ, ਹੋਰ ਬਦਲ ਜਾਏਗਾ ਜੀਵਨ। ਉਹ ਸਿਮਰਨ ਦੀ ਗੱਲ ਕਰਦੇ ਨੇ, ਸਿਮਰਨ ਜ਼ਰੂਰ ਰੰਗ ਲਿਆਉਂਦਾ ਹੈ। ਸਿਮਰਨ ਦੀ ਵਿਧੀ ਚਾਹੇ ਕੋਈ ਵੀ ਹੋਵੇ, ਅਸੀਂ ਕਿਸੇ ਵੀ ਵਿਧੀ ਨਾਲ ਸਿਮਰਨ ਕਰ ਸਕਦੇ ਹਾਂ, ਜਿਸ ਤਰ੍ਹਾਂ ਸਾਨੂੰ ਕਰਨਾ ਪਿਆਰਾ ਲੱਗਦਾ ਹੈ, ਸਿਮਰਨ ਨੂੰ ਜ਼ਰੂਰ ਰੰਗ ਲੱਗਦਾ ਹੈ। ਆਪ ਜੀ ਜ਼ਰੂਰ ਇਹ ਵੀ ਸੁਣਿਓ ਤਾਂ ਆਪ ਨੂੰ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਜੀਵਨ ਦੇ ਵਿੱਚ ਬਦਲਾਵ ਆਉਂਦੇ ਨੇ, ਨਾ ਕਿ ਕਰਾਮਾਤਾਂ ਅਸੀਂ ਸੁਣੀਏ। ਜੋ ਸੱਚੀ ਗੱਲ ਹੈ ਉਹ ਬਦਲਾਵ ਹੈ। ਜੇ ਇਹ ਕਰਾਮਾਤਾਂ ਦੀਆਂ ਗੱਲਾਂ ਨੇ ਉਹ ਝੂਠੀਆਂ ਨੇ। ਜੋ ਰਿੱਧੀਆਂ ਸਿੱਧੀਆਂ ਤੱਕ ਰਹਿ ਜਾਂਦੇ ਨੇ ਉਹ ਪਰਮੇਸ਼ਰ ਤੱਕ ਅੱਪੜ ਨਹੀਂ ਸਕਦੇ। ਇਹ ਦਾਸੀ ਨਹੀਂ ਕਹਿ ਰਹੀ, ਇਹ ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।